ਸਾਰਿਆਂ ਨੂੰ ਹੀ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਆਪਾਂ ਗੱਲ ਕਰਾਂਗੇ ਵੀ ਕੈਨੇਡਾ ਦੇ ਵਿੱਚ ਜਿਹੜੇ ਹੁਣ ਸਟੂਡੈਂਟਸ ਆ ਰਹੇ ਨੇ, ਉਹਨਾਂ ਲਈ ਬਹੁਤ ਘੱਟ ਜੌਬ ਓਪਰਚੁਨਿਟੀਜ਼ ਨੇ। ਜਦੋਂ ਮੈਂ ਆਇਆ ਸੀਗਾ 2015 ਦੇ ਵਿੱਚ, ਉਦੋਂ ਗੱਲ ਹੋਰ ਸੀਗੀ, ਪਰ ਹੁਣ ਵੀ ਕੁਝ ਇਹੋ ਜਿਹੇ ਪ੍ਰੋਫੈਸ਼ਨਸ, ਕੁਝ ਇਹੋ ਜਿਹੀਆਂ ਸਕਿੱਲਸ ਲੋਕ ਸਿੱਖ ਕੇ ਆ ਰਹੇ ਨੇ ਇੰਡੀਆ ਤੋਂ, ਜਿਹਦੇ ਨਾਲ ਉਹਨਾਂ ਨੂੰ ਕਾਫੀ ਕੰਮ ਮਿਲਿਆ। ਜਿਵੇਂ ਪਿੱਛੇ ਜੇ ਹੇਅਰ ਡਰੈਸਰ ਵਾਲਾ ਚੱਲਿਆ ਸੀਗਾ, ਸਾਰੇ ਹੀ ਮੁੰਡੇ ਹੇਅਰ ਡਰੈਸਰ ਬਣ ਗਏ, ਬਾਲ ਕੱਟਣ ਵਾਲੇ ਹੁੰਦੇ ਆ ਜਿਹੜੇ, ਤੇ ਉਹਦੀ ਵੀ ਹੁਣ ਬਹੁਤ ਭਰਮਾਰ ਹੋ ਚੁੱਕੀ ਆ। ਹੁਣ ਥੋੜ੍ਹੇ ਜਿਹੇ ਦਿਨ ਪਹਿਲਾਂ ਮੈਨੂੰ ਇੱਕ ਕਮਿਊਨਿਟੀ ਸੈਂਟਰ ਦੇ ਵਿੱਚ ਇੱਕ ਆਪਣਾ ਪੰਜਾਬੀ ਸਟੂਡੈਂਟ ਮੁੰਡਾ ਮਿਲਿਆ, ਜਿਹੜਾ ਉੱਥੇ ਜਿਮ ਟ੍ਰੇਨਰ ਸੀਗਾ। ਤਾਂ ਮਤਲਬ ਜੇ ਤੁਸੀਂ ਐਕਸਰਸਾਈਜ਼ ਕਰਨੀ ਆ, ਉਹ ਹੈਲਪ ਕਰਦਾ ਸੀ, ਇੰਸਟਰਕਟਰ ਸੀਗਾ ਤੇ ਬਹੁਤ ਵਧੀਆ ਪੈਸੇ ਕਮਾ ਰਿਹਾ ਸੀ। ਸੋ ਐਜ਼ ਅ ਸਟੂਡੈਂਟ ਹੀ ਉਹ ਕਮਿਊਨਿਟੀ ਸੈਂਟਰ ਦੇ ਵਿੱਚ ਕੰਮ ਕਰ ਰਿਹਾ ਵਾ। ਮੈਂ ਉਹ ਤੋਂ ਪੁੱਛਿਆ, ਮੈਂ ਕਿਹਾ ਬਾਈ ਤੂੰ ਕੀ ਕੀਤਾ ਆ ਕੇ? ਕਹਿੰਦਾ ਮੈਂ ਉਰੇ ਆ ਕੇ ਕੋਈ ਉਹਨੇ ਅਮਰੀਕਾ ਦੇ ਦੋ ਟ੍ਰੇਨਿੰਗ ਵਾਲੇ ਪੇਪਰ ਜਿਹੇ ਸੀਗੇ ਕੁਛ ਵੀ ਜਿਹੜੇ ਹੁੰਦੇ ਆ, ਉਹਨਾਂ ਦੀ ਸਰਟੀਫਿਕੇਸ਼ਨਸ ਹੁੰਦੀਆਂ ਨੇ, ਉਹ ਕੀਤੀਆਂ। ਉਸ ਤੋਂ ਬਾਅਦ ਕਹਿੰਦਾ ਮੈਂ ਅਪਲਾਈ ਕੀਤਾ, ਮੈਨੂੰ ਉਰੇ ਜੌਬ ਮਿਲ ਗਈ ਤੇ ਮਤਲਬ ਉਹਦਾ ਵਧੀਆ ਚੱਲ ਰਿਹਾ। ਆਈਂ ਆਪਾਂ ਹੁਣ ਹੀ ਇੱਧਰ ਨਾਰਥ ਯਾਰਕ ਵਾਲੇ ਏਰੀਏ ਦੇ ਵਿੱਚ ਆਏ ਹੋਏ ਸੀਗੇ, ਉਰੇ ਵੀ ਇੱਕ ਸਟੂਡੈਂਟ ਬਾਈ ਆ, ਉਹ ਵੀ ਥੋੜ੍ਹਾ ਜਿਹਾ ਅਲੱਗ ਸਕਿੱਲ ਹੀ ਸਿੱਖ ਕੇ ਆਇਆ। ਮੈਂ ਕਿਹਾ ਨਾਲੇ ਉਹਦੇ ਨਾਲ ਗੱਲਾਂ ਕਰਦੇ ਆ, ਨਾਲੇ ਉਹਦਾ ਪਰਸਪੈਕਟਿਵ ਤੁਹਾਡੇ ਸਾਹਮਣੇ ਰੱਖਦੇ ਆ ਵੀ ਬਾਈ ਨੇ ਕੀ ਸਕਿੱਲ ਸਿੱਖੀ ਆ। ਸੋ welcome ਕਰਦੇ ਹਾਂ ਜੀ ਆਪਾਂ Vivek ਬਾਈ ਨੂੰ। ਕੀ ਹਾਲ ਆ ਵੀਰੇ?
ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਬਾਈ ਦੀ ਸਟੂਡੈਂਟ ਲਾਈਫ ਦੇ ਵਿੱਚ ਕਾਫੀ ਚੀਜ਼ਾਂ ਅਲੱਗ ਜਿਹੀਆਂ ਨੇ। ਤੇ ਬਾਈ ਪਹਿਲਾਂ ਤਾਂ ਇਹ ਦੱਸੋ ਕਿਹੜੇ ਕਾਲਜ ਦੇ ਵਿੱਚ ਤੁਸੀਂ ਪੜ੍ਹੇ ਤੇ ਹੁਣ ਤੁਹਾਡਾ ਅੱਗੇ ਦਾ ਪਲਾਨ ਕੀ ਆ?
ਫਿਲਹਾਲ ਜੀ ਦੇਖੋ, ਮੈਂ ਸੈਨੇਕਾ ਕਾਲਜ ਤੋਂ ਮੈਂ ਪੜ੍ਹਿਆ ਵਾ।
ਓਕੇ।
ਤੇ ਹੁਣ ਲਾਸਟ ਵੀਕ ਹੀ ਚੱਲਦਾ ਪਿਆ, ਤਾਂ ਆਲਮੋਸਟ ਮੇਰੀ ਸਟੱਡੀ ਹੁਣ ਡਨ ਹੈ। ਤੇ ਨੈਕਸਟ ਮੇਰਾ ਪਲਾਨ ਇਹ ਆ ਕਿ ਮੈਂ ਨੋਵਾ ਸਕੋਸ਼ੀਆ ਜਾਵਾਂ, ਤੇ ਉੱਥੇ ਜਾਣ ਦਾ ਰੀਜ਼ਨ ਇਹ ਆ ਕਿ ਮੇਰੀ ਸਿਸਟਰ ਉੱਥੇ ਆ, ਤੇ ਮੈਂ ਇੱਦਾਂ ਵੀ ਸੁਣਿਆ ਵਾ ਕਿ ਉੱਥੇ PR ਥੋੜ੍ਹੀ ਈਜ਼ੀ ਆ। ਸੋ ਉੱਥੇ ਜਾ ਕੇ, ਬਾਕੀ ਉੱਥੇ ਜਾ ਕੇ ਹੀ ਸਾਨੂੰ ਪਤਾ ਲੱਗਣਾ ਕਿ ਕਿਵੇਂ ਆ।
ਜਿਵੇਂ ਮੈਂ ਕਿਹਾ ਵੀ ਬਾਈ ਨਾਲ ਥੋੜ੍ਹੀਆਂ ਚੀਜ਼ਾਂ ਥੋੜ੍ਹੀਆਂ ਅਲੱਗ-ਅਲੱਗ ਜਿਹੀਆਂ ਨੇ। ਪਹਿਲਾਂ ਤਾਂ ਆਇਆ ਵੀ ਜਦੋਂ ਵੀ ਕੋਈ ਆਪਾਂ ਐਜ਼ ਅ ਸਟੂਡੈਂਟ ਆਉਂਦੇ ਆ, ਤਾਂ ਜਿਵੇਂ ਇੰਡੀਆ ਦੇ ਵਿੱਚ ਕਾਲਜਾਂ ਦੇ ਵਿੱਚ ਹੋਸਟਲ ਹੁੰਦੇ ਆ ਹਨਾ, ਉਰੇ ਕੋਈ ਬਹੁਤ ਲੈਂਦੇ ਨਹੀਂ ਹੈਗੇ, ਉਰੇ ਉਹਨੂੰ ਰੈਜ਼ੀਡੈਂਸੀ ਕਹਿ ਦਿੰਦੇ ਆ ਹਨਾ।
ਹਾਂਜੀ, ਰੈਜ਼ੀਡੈਂਸ।
ਤੇ ਜਿਵੇਂ ਆਪਾਂ ਸਾਰੇ ਹੁਣ ਬਰੈਂਪਟਨ 'ਚ ਹੀ ਆਉਂਦੇ ਆ, ਤਾਂ ਕੋਈ ਰਿਸ਼ਤੇਦਾਰ ਦੇ ਘਰੇ, ਕੋਈ ਭਾਈ ਭੈਣ ਦੇ ਨਾਲ ਇੱਦਾਂ ਰਹਿੰਦੇ ਆ। ਤਾਂ ਤੁਸੀਂ ਦੱਸੋ ਵੀ ਤੁਸੀਂ ਇਹ ਰੈਜ਼ੀਡੈਂਸੀ 'ਚ ਰਿਹਾ ਸੀਗਾ ਪਹਿਲੇ 6 ਮਹੀਨੇ?
ਮੈਂ ਪਹਿਲੇ ਲਾਈਕ ਪਹਿਲਾ ਫਸਟ ਸਮੈਸਟਰ, ਜੋ ਕਿ 4 ਮਹੀਨੇ, ਤੇ ਮੈਂ ਉਦੋਂ ਰਿਹਾ ਸੀਗਾ। ਤੇ ਉੱਥੇ ਰਹਿਣ ਦਾ ਮੇਰਾ ਰੀਜ਼ਨ ਇਹ ਸੀ ਕਿਉਂਕਿ ਮੈਂ ਚਾਹੁੰਦਾ ਸੀਗਾ ਕਿ ਮੈਂ ਇੱਥੇ ਆ ਕੇ ਆਪਣੀ ਕਾਲਜ ਲਾਈਫ ਚੰਗੀ ਤਰ੍ਹਾਂ ਜੀਵਾਂ।
ਫਿਰ ਜੀਵੀ ਚੰਗੀ ਤਰ੍ਹਾਂ?
ਤੇ <laughs> ਹਾਂਜੀ, ਲਾਈਕ ਐਕਸਪੀਰੀਅੰਸ, ਮੈਂ ਜੇ ਆਪਣੇ ਐਕਸਪੀਰੀਅੰਸ ਦੀ ਗੱਲ ਕਰਾਂ, ਬਹੁਤ ਵਧੀਆ ਸੀ। ਮੈਂ ਜਦੋਂ 4 ਮਹੀਨੇ ਉੱਥੇ ਰਿਹਾ ਤੇ ਮੈਂ ਅਲੱਗ-ਅਲੱਗ ਕੰਟਰੀਜ਼ ਤੋਂ ਮੈਂ ਆਪਣੇ ਦੋਸਤ ਬਣਾਏ।
ਦੇਸੀ ਪੰਜਾਬੀ ਸਾਰੇ ਬਹੁਤ ਘੱਟ ਹੋਣੇ ਆ ਨਾ?
ਦੇਸੀ ਉੱਥੇ ਬਹੁਤ ਘੱਟ ਸੀ।
ਹੂੰ ਹੂੰ
ਉੱਥੇ I guess ਇੱਕ ਦੋ ਹੀ ਇੰਡੀਅਨ ਹੋਊਗੇ, ਤੇ ਬਾਕੀ ਮੇਰੇ ਸਰਕਲ ਦੇ ਵਿੱਚੋਂ ਦੀ ਤਾਂ ਉੱਥੇ ਕੋਈ ਮੇਰਾ ਇੰਡੀਅਨ ਫਰੈਂਡ ਸੀਗਾ ਹੀ ਨਹੀਂ। ਜਿੱਦਾਂ ਕਿ ਮੇਰੇ ਫਰੈਂਡ ਇੱਕ ਸੀਗਾ ਬ੍ਰਾਜ਼ੀਲ ਤੋਂ, ਐਲ ਸਲਵਾਡੋਰ ਤੋਂ ਤੇ ਲਾਈਕ ਅੱਧਾ ਹੋਰ ਅਲੱਗ-ਅਲੱਗ ਕੰਟਰੀਜ਼ ਤੋਂ ਸੀ।
ਤੇ ਉੱਥੇ ਫਿਰ ਖਰਚਾ, ਜੇ ਆਪਾਂ ਇੱਕ ਬੰਦਾ ਆ ਕੇ ਸਟੂਡੈਂਟ ਬਾਹਰ ਰਹਿੰਦਾ ਤੇ ਇੱਕ ਬੰਦਾ ਰੈਜ਼ੀਡੈਂਸੀ 'ਚ ਰਹਿੰਦਾ, ਕਿਹਦਾ ਵੱਧ ਖਰਚਾ ਪੈਂਦਾ?
ਖਰਚਾ ਜੀ ਹੁਣ ਡਿਪੈਂਡ ਕਰਦਾ ਆ, ਜਿਵੇਂ ਕਿ ਇੱਥੇ ਜੇ ਹੁਣ ਮੈਂ ਰੈਜ਼ੀਡੈਂਸ ਦੀ ਗੱਲ ਕਰਾਂ ਤੇ ਮੈਂ ਸਮਰ ਟਰਮ ਵਿੱਚ ਰਿਹਾ ਸੀਗਾ ਤੇ ਸਮਰ ਟਰਮ ਦਾ ਉਹਨਾਂ ਦਾ ਸੀਗਾ $3600 ਦਾ ਕੁਝ ਸੀਗਾ ਉਹਨਾਂ ਦਾ ਪਲਾਨ।
4 ਮਹੀਨੇ?
ਹਾਂਜੀ, 4 ਮਹੀਨੇ ਵੀ ਪੂਰੇ ਨਹੀਂ ਸੀਗੇ ਉਹ।
ਓਕੇ, ਤੇ ਫੂਡ ਉਹਦੇ ਵਿੱਚ ਇਨਕਲੂਡਡ?
ਨਹੀਂ, ਉਹਦੇ ਵਿੱਚ ਫੂਡ ਇਨਕਲੂਡਡ ਨਹੀਂ ਸੀਗਾ।
ਓਕੇ।
ਤੇ ਉੱਥੇ ਕੁਝ ਚੀਜ਼ਾਂ ਉਨੀ ਵਧੀਆ ਵੀ ਨਹੀਂ ਸੀ, ਕੁਝ ਚੀਜ਼ਾਂ ਬਹੁਤ ਵਧੀਆ ਸੀ। ਤੇ ਜਿਵੇਂ ਕਿ ਉੱਥੇ ਕਿਚਨ ਆਪਣੇ ਸੂਟ ਵਿੱਚ ਨਹੀਂ ਸੀਗਾ ਤੇ ਉਹ ਫਸਟ ਫਲੋਰ ਤੇ ਇੱਕ ਬਹੁਤ ਵੱਡਾ ਤਾਂ ਨਹੀਂ, ਬਟ ਇੱਕ ਮੀਡੀਅਮ ਸਾਈਜ਼ ਛੋਟਾ ਜਿਹਾ ਇੱਕ, ਹਾਂਜੀ, ਕਾਮਨ ਕਿਚਨ ਸੀਗਾ ਉੱਥੇ।
Okay, ਸੋ ਕਾਮਨ ਕਿਚਨ ਸੀ ਸਾਰਿਆਂ ਦਾ? ਓਕੇ, ਤੇ ਫਿਰ ਤਾਂ ਬਾਰੀ ਨਹੀਂ ਆਉਂਦੀ ਹੋਣੀ।
ਨਹੀਂ, ਐਵੇਂ ਤਾਂ ਨਹੀਂ ਸੀ, ਜ਼ਿਆਦਾਤਰ ਤਾਂ ਖਾਲੀ ਰਹਿੰਦਾ ਸੀਗਾ ਉਹ ਤੇ ਉੱਥੇ ਕਾਫੀ ਜ਼ਿਆਦਾ ਸਟਾਪ ਸੀਗੇ ਤਾਂ।
ਫਿਰ ਤੁਸੀਂ ਉੱਥੇ ਰੋਟੀ ਕਿਵੇਂ ਖਾਂਦੇ ਸੀ? ਟਿਫਨ ਲਵਾਇਆ ਸੀ?
ਹਾਂਜੀ, ਮੈਂ ਵੈਸੇ ਟਿਫਨ ਹੀ ਲਗਾਇਆ ਸੀਗਾ ਕਿਉਂਕਿ ਉੱਤੋਂ ਦੀ ਸਾਰਾ ਸਮਾਨ ਥੱਲੇ ਲੈ ਕੇ ਜਾਣਾ ਤੇ ਉਹ ਕਾਫੀ ਦਿੱਕਤ ਸੀਗੀ ਤੇ ਤਾਂ ਕਰਕੇ।
ਸੋ ਹੁਣ ਜੇ ਕੋਈ ਬੰਦਾ ਵਾ ਜਿਹਦਾ ਉਰੇ ਕੋਈ ਵੀ ਨਹੀਂ ਹੈਗਾ, ਵੈਸੇ ਹੁਣ ਤਾਂ ਸਾਰਿਆਂ ਦਾ ਕੋਈ ਨਾ ਕੋਈ ਪਹੁੰਚ ਚੁੱਕਿਆ ਵਾ ਕੈਨੇਡਾ, ਪਰ ਜੇ ਕੋਈ ਵੀ ਨਹੀਂ ਹੈਗਾ, ਤੁਸੀਂ ਉਹਨੂੰ ਰੈਜ਼ੀਡੈਂਸੀ ਰੈਕਮੈਂਡ ਕਰਦੇ ਹੋ ਜਾਂ ਨਹੀਂ?
ਜੇ ਤਾਂ ਕਿਸੇ ਦਾ ਬਜਟ ਹੈ ਤਾਂ ਫਿਰ ਮੈਂ ਕਹੂੰਗਾ ਕਿ ਜ਼ਰੂਰ, ਕਿਉਂਕਿ ਉੱਥੇ ਬੰਦਾ ਰਹਿ ਕੇ ਕਾਫੀ ਨਵੀਆਂ ਚੀਜ਼ਾਂ ਸਿੱਖਦਾ ਆ, ਉਹ ਨਵੇਂ ਨਵੇਂ ਦੋਸਤ ਬਣਾਉਂਦਾ ਆ। ਤੇ ਮੇਰਾ ਉੱਥੇ ਦਾ ਟਾਈਮ, ਮਤਲਬ ਮੈਂ ਜਦੋਂ ਉੱਥੇ ਰਿਹਾ ਤੇ ਪੜ੍ਹਾਈ ਵਾਲੀ ਸਾਈਡ ਤੋਂ ਵੀ ਮੇਰਾ ਬਹੁਤ ਵਧੀਆ ਸੀਗਾ, ਕਿਉਂਕਿ ਉੱਥੇ ਦਾ ਮਾਹੌਲ ਹੀ ਐਵੇਂ ਦਾ ਹੁੰਦਾ ਕਿ ਸਟੂਡੈਂਟ ਮਤਲਬ ਕਿ ਉਹ ਜ਼ਿਆਦਾ ਤੋਂ ਜ਼ਿਆਦਾ ਪੜ੍ਹਨ ਦੀ ਕੋਸ਼ਿਸ਼ ਕਰੂੰਗਾ ਤੇ ਉਹ ਕਾਫੀ ਫੋਕਸਡ ਰਹਿੰਦਾ ਉੱਥੇ।
ਓਕੇ, ਸੋ ਵੀ ਕਰ ਸਕਦਾ ਜਿਹਦਾ ਬਜਟ ਹੈਗਾ।
ਹਾਂਜੀ, ਬਿਲਕੁਲ।
ਤੇ ਦੂਜੀ ਚੀਜ਼ ਹੈਗੀ ਆ ਜੀ, ਜਿਵੇਂ ਆਪਾਂ ਜਦੋਂ ਮੋਸਟਲੀ ਸਟੂਡੈਂਟ ਆਉਂਦੇ ਆ ਜਾਂ ਕੋਈ ਘਰ ਲੈ ਕੇ ਰਹਿੰਦਾ, ਬਹੁਤੇ ਬੱਚੇ ਬੇਸਮੈਂਟਸ ਲੈ ਕੇ ਰਹਿੰਦੇ ਆ।
ਹੂੰ ਹੂੰ
ਇਹ ਬਾਈ ਰਹਿੰਦਾ ਵਾ ਨਾਰਥ ਯਾਰਕ ਵਾਲੇ ਏਰੀਆ ਦੇ ਵਿੱਚ, ਤੇ ਉਰੋਂ ਫੇਅਰਵਿਊ ਮਾਲ ਵੀ ਨੇੜੇ ਆ, ਸੈਨਿਕਾ ਕਾਲਜ ਵੀ ਨੇੜੇ ਆ।
ਹਾਂਜੀ।
ਤੁਸੀਂ ਸੈਨਿਕਾ ਹੀ ਪੜ੍ਹੇ ਹੋ?
ਹੂੰ ਹੂੰ ਹਾਂਜੀ ਹਾਂਜੀ ਹਾਂਜੀ।
ਓਕੇ, ਤੁਸੀਂ ਉਰੇ ਅਪਾਰਟਮੈਂਟਸ ਦੇ ਵਿੱਚ ਰਹਿੰਦੇ ਹੋ।
ਹਾਂਜੀ।
ਪਹਿਲਾਂ ਦੱਸੋ ਵੀ ਰੈਂਟ ਕਿੰਨਾ ਵਾ ਤੁਹਾਡੇ ਹਿੱਸੇ ਕਿੰਨਾ ਆਉਂਦਾ ਵਾ, ਠੀਕ ਆ, ਤੇ ਕਿੱਦਾਂ ਦਾ ਐਕਸਪੀਰੀਅੰਸ ਆ ਅਪਾਰਟਮੈਂਟ ਦਾ?
ਹਾਂਜੀ। ਹੂੰ ਹੂੰ ਸੋ ਇੱਥੇ ਦੇ ਜਿਹੜੇ ਅਪਾਰਟਮੈਂਟਸ ਆ, ਉਹਨਾਂ ਦਾ ਰੈਂਟ ਜਿੱਦਾਂ ਕਿ ਆਪਾਂ ਹੁਣ ਮੈਂ ਰਹਿੰਦਾ ਆਪਣੇ ਬਾਕੀ ਮੇਟਸ ਦੇ ਨਾਲ ਤੇ ਆਪਣਾ ਰੈਂਟ ਹੈਗਾ 2700 ਕੁਛ ਡਾਲਰ ਆ।
ਓਕੇ।
ਤੇ ਇੱਥੇ ਦੇ ਜਿਹੜੇ ਅਪਾਰਟਮੈਂਟਸ ਆ, ਉਹਨਾਂ ਦਾ ਨਾਰਮਲੀ ਇੰਨਾ ਰਹਿੰਦਾ 2 BH ਦਾ। ਸੋ ਬਾਕੀ ਆਪਾਂ ਚਾਰ ਜਣੇ ਰਹਿੰਦੇ ਆ ਤੇ ਸਾਨੂੰ ਮਤਲਬ ਕਿ ਇੱਕ ਇੱਕ ਰੂਮ ਵਿੱਚ ਦੋ ਦੋ ਜਾਣੇ ਰਹਿੰਦੇ ਆ ਤੇ ਮੈਂ ਤੇ ਨਾਲੇ ਮੇਰਾ ਇੱਕ ਦੋਸਤ ਆ।
ਹੂੰ ਹੂੰ ਸਾਰਿਆਂ 'ਚ ਵੰਡਿਆ ਜਾਂਦਾ ਵਾ।
ਹਾਂਜੀ, ਤੇ ਫਿਰ ਲਾਈਕ ਸਾਰੇ ਵਿੱਚ ਡਿਵਾਈਡ ਹੋ ਜਾਂਦਾ।
ਸਭ ਤੋਂ ਸਸਤਾ ਅਪਾਰਟਮੈਂਟ ਤੁਸੀਂ ਇਹ ਤੋਂ ਪਹਿਲਾਂ ਵੀ ਸਸਤੇ 'ਚ ਸੀਗੇ ਜਿਹਦਾ ਰੈਂਟ ਘੱਟ ਹੋਵੇ?
ਇਸ ਤੋਂ ਪਹਿਲਾਂ ਇੱਕ ਅਪਾਰਟਮੈਂਟ ਸੀਗਾ, ਉਹ ਸਾਨੂੰ 2100 ਦਾ ਪਿਆ ਸੀਗਾ ਤੇ ਆਪਾਂ ਇੰਨੇ ਹੀ ਬੰਦੇ ਸੀ ਉੱਥੇ ਤੇ ਉੱਥੇ ਦਾ ਰੈਂਟ ਥੋੜਾ ਹੋਰ ਸਸਤਾ ਸੀਗਾ। ਇੱਥੇ ਆ ਕੇ ਮੈਂ ਵੈਸੇ ਟੈਟੂਜ਼ ਦਾ ਕੰਮ ਕਰਦਾ ਆ ਹਜੇ ਵੀ, ਤੇ ਮੈਂ ਇੰਡੀਆ ਤੋਂ ਹੀ ਇਹ ਵਾਲੀ ਸਕਿੱਲ ਸਿੱਖ ਕੇ ਆਇਆ ਸੀਗਾ।
ਓਕੇ, ਤੁਸੀਂ ਇੰਡੀਆ 'ਚ ਟੈਟੂ ਬਣਾਉਂਦੇ ਸੀਗੇ?
ਹਾਂਜੀ।
ਓਕੇ, ਬਹੁਤ ਘੱਟ ਮੁੰਡੇ ਆ ਮਤਲਬ, ਹੁਣ ਬਹੁਤ ਹੋ ਰਹੇ ਨੇ।
ਹਾਂਜੀ, ਹੁਣ ਤਾਂ ਵੈਸੇ ਕਾਫੀ ਟੈਟੂ ਆਰਟਿਸਟ ਹੋ ਗਏ ਆ ਜੋ ਕਿ ਇੰਡੀਅਨ ਆ ਜਾਂ ਪੰਜਾਬ ਤੋਂ ਆ, ਹੁਣ ਤਾਂ ਬਹੁਤ ਆ।
ਹਾਂ, ਤੇ ਉਹੀ ਫਿਰ ਟੈਟੂ ਵਾਲੀ ਸਕਿੱਲ ਤੁਸੀਂ ਉਰੇ ਲੈ ਕੇ ਆਏ, ਤੇ ਐਜ਼ ਅ ਸਟੂਡੈਂਟ ਤੁਸੀਂ ਫਿਰ ਉਹ ਕੋਈ ਹੋਰ ਕੰਮ ਨਹੀਂ ਕੀਤਾ, ਟੈਟੂਜ਼ ਦੇ ਵਿੱਚ ਹੀ ਰਹੇ?
ਹਾਂਜੀ। ਹੋਰ ਜੀ, ਸ਼ੁਰੂਆਤ ਵਿੱਚ ਮੈਂ ਵੈਸੇ ਜੋਬ ਲੱਭਣ ਦੀ ਕੋਸ਼ਿਸ਼ ਤਾਂ ਕੀਤੀ ਸੀਗੀ ਤੇ ਬਟ ਕਿਉਂਕਿ ਇੱਥੇ ਜੋਬਸ ਦਾ ਬਹੁਤ ਔਖਾ ਹੋਇਆ ਪਿਆ, ਤੇ ਮੇਰੇ ਤੋਂ ਸਕਿੱਲ ਤਾਂ ਸੀਗੀ ਹੀ, ਤੇ ਆਉਣ ਤੋਂ ਕਹਿ ਲਓ ਕਿ 2-3 ਮਹੀਨੇ ਬਾਅਦ ਹੀ ਮੈਂ ਸਾਰਾ ਟੈਟੂ ਦੇ ਇੱਥੇ ਆ ਕੇ ਸਮਾਨ ਲਿਆ ਤੇ ਫਿਰ ਮੈਂ ਆਪਣਾ ਸ਼ੁਰੂ ਕਰ ਦਿੱਤਾ ਇੱਥੇ।
ਓਕੇ, ਬਿਲਕੁਲ। ਬਾਕੀ ਬਾਈ ਦਾ ਪੇਜ, ਮੈਂ Instagram page ਹੈ ਜਿੱਥੇ ਬਾਈ ਦਾ ਕੰਮ ਪਿਆ ਵਾ, ਡਿਸਕ੍ਰਿਪਸ਼ਨ ਦੇ ਵਿੱਚ ਮੈਂਸ਼ਨ ਕਰ ਦੂੰਗਾ, ਫੋਨ ਨੰਬਰ ਵੀ ਬਾਈ ਦਾ। ਜੇ ਤੁਸੀਂ ਅਫੋਰਡੇਬਲ ਪ੍ਰਾਈਸ ਤੇ ਟੈਟੂ ਬਣਾਉਣਾ ਹੋਇਆ, ਆਪਣਾ ਬਾਈ ਨਾਰਥ ਯਾਰਕ ਦੇ ਵਿੱਚ ਰਹਿੰਦਾ ਵਾ, ਇੱਧਰ ਸੈਨਿਕਾ ਕਾਲਜ ਤੇ ਫੇਅਰਵਿਊ ਮਾਲ ਆ ਗਿਆ ਨੇੜੇ, ਤੇ ਟੋਰਾਂਟੋ ਏਰੀਆ ਦੇ ਵਿੱਚ ਬੇਸਿਕਲੀ ਬਾਈ।
ਹਾਂਜੀ।
ਬਾਕੀ ਹੈਲੀਫੈਕਸ ਵੀ ਜਾਂਦਾ ਰਹਿੰਦਾ, ਵੈਨਕੂਵਰ ਵੀ ਜਾਂਦੇ ਰਹਿੰਦੇ ਬਾਈ ਟੈਟੂ ਬਣਾਉਣ।
ਹਾਂਜੀ, ਵੈਂਕੂਵਰ ਵੀ, ਹਾਂਜੀ।
ਉਹ ਠੀਕ ਆ। ਸੋ ਜਿਹੜੀ ਤੁਸੀਂ ਸਕਿੱਲ ਸਿੱਖੀ ਸੀਗੀ, ਉਹਦਾ ਤੁਹਾਨੂੰ ਉਰੇ ਆ ਕੇ ਪੂਰਾ ਫਾਇਦਾ ਹੋਇਆ?
ਹਾਂਜੀ, ਮੈਂ ਇਹੀ ਕਹੂੰਗਾ ਕਿਉਂਕਿ ਮੇਰੇ ਤੋਂ ਕੋਈ ਜੋਬ ਵੀ ਨਹੀਂ ਸੀ ਤੇ ਮੇਰੀ ਸਕਿੱਲ ਦੇ ਕਰਕੇ ਹੀ ਲਾਈਕ ਜੋ ਵੀ ਮੇਰੀ ਇਨਕਮ ਹੋ ਰਹੀ ਸੀਗੀ ਉਹ ਟੈਟੂਇੰਗ ਤੋਂ ਹੀ ਹੋ ਰਹੀ ਸੀ।
ਹਾਂ,
ਐਂਡ ਬਾਕੀ ਮੇਰਾ ਫੋਟੋਗ੍ਰਾਫੀ ਤੇ ਵੀਡੀਓਗ੍ਰਾਫੀ ਦਾ ਵੀ ਕੰਮ ਸੀਗਾ ਤੇ ਮੈਨੂੰ ਕਾਲਜ ਤੋਂ ਹੀ।
ਇਹ ਵੀ ਇੱਕ ਵਧੀਆ ਸਕਿੱਲ ਆ ਵੈਸੇ, ਅੱਜ ਕੱਲ੍ਹ ਬਹੁਤ ਜਾਣੇ ਕਰ ਰਹੇ ਨੇ, ਪਰ ਉਹ ਅੱਜ ਕੱਲ੍ਹ ਜਿੱਦਾਂ ਹਰੇਕ ਬਿਜ਼ਨਸ ਬਹੁਤ ਮਾਰਕੀਟਿੰਗ ਦੇ ਵਿੱਚ ਪਿਆ ਹੋਇਆ, ਸੋ ਜਿਹਦੇ ਕੋਲ ਵਧੀਆ ਕੈਮਰਾ ਹੈਗਾ, ਫੋਟੋਗ੍ਰਾਫੀ, ਵੀਡੀਓ ਬਣਾਉਣੀ ਆਉਂਦੀ ਹੈ, ਐਡੀਟਿੰਗ ਚੰਗੀ ਜਾਣਦਾ, ਉਹਦੀ ਉਰੇ ਕਾਫੀ ਵਧੀਆ ਵੈਲਿਊ ਪੈ ਰਹੀ ਹੈ।
ਹੂੰ ਹੂੰ ਹਾਂਜੀ, ਬਿਲਕੁਲ।
ਤੇ ਤੁਸੀਂ ਕੋਈ ਆ ਕੇ ਜਿੱਦਾਂ ਜੇ ਤੁਸੀਂ ਆਪਣੇ 2 ਸਾਲ ਦਾ ਪਿਛਲਾ ਜਦੋਂ ਵੀ ਜਿੰਨੀ ਦੇਰ ਵੀ ਪੜ੍ਹਾਈ ਕੀਤੀ ਆ, ਉਹਦੇ ਵਿੱਚ ਤੁਹਾਨੂੰ ਲੱਗਿਆ ਵੀ ਤੁਸੀਂ ਕੋਈ ਮੇਬੀ ਮਿਸਟੇਕ ਕੀਤੀ, ਜਾਂ ਦੁਬਾਰਾ ਜੇ ਮੈਂ ਤੁਹਾਨੂੰ ਪੜ੍ਹਨ ਨੂੰ ਕਹਾਂ ਤੁਸੀਂ ਉਹ ਗਲਤੀ ਨਾ ਕਰੋ, ਫਾਈਨੈਂਸ਼ੀਅਲੀ ਹੋ ਸਕਦੀ ਹੈ, ਕੁਝ ਵੀ ਹੋ ਸਕਦੀ ਆ।
ਹਾਂਜੀ, ਇੱਦਾਂ ਜਿੱਦਾਂ ਕਿ ਗਲਤੀਆਂ ਤਾਂ ਹਰ ਕਿਸੇ ਤੋਂ ਹੁੰਦੀਆਂ ਤੇ ਮੇਰੇ ਤੋਂ ਵੀ ਹੋਈਆਂ ਸੀਗੀਆਂ। ਜਿਵੇਂ ਕਿ ਮੈਂ ਜਦੋਂ ਗੱਡੀ ਲਈ ਸੀਗੀ ਤੇ ਮੈਨੂੰ ਉਸ ਟਾਈਮ ਗੱਡੀ ਦੀ ਓਨੀ ਨੌਲੇਜ ਨਹੀਂ ਸੀਗੀ ਤੇ ਲੋੜ, ਹਾਂਜੀ, ਲੋੜ ਤਾਂ ਉਦੋਂ ਕਹਿ ਲਓ ਕਿ ਮਤਲਬ ਐਵੇਂ ਸੀਗਾ ਕਿ ਬਿਲਕੁਲ ਲੋੜ ਤਾਂ ਨਹੀਂ ਸੀ, ਪਰ ਆਫ ਕੋਰਸ ਜੇ ਕਿਸੇ ਤੋਂ ਗੱਡੀ ਹੋਵੇ ਤਾਂ ਫਿਰ ਗਰੋਸਰੀ ਕਰਨਾ ਸੌਖਾ ਹੋ ਜਾਂਦਾ ਜਾਂ ਫਿਰ ਥੋੜ੍ਹਾ ਘੁੰਮ ਫਿਰ ਵੀ ਹੋ ਜਾਂਦਾ, ਹੈ ਨਾ, ਤਾਂ ਫਿਰ <laughs> ਚਲੋ ਇੱਦਾਂ ਹੀ ਕਹਿ ਲਓ।
ਲੋੜ ਸੀਗੀ ਗੱਡੀ ਤੁਹਾਨੂੰ? ਹਾਂਜੀ ਹਾਂਜੀ, ਬਸ ਮਤਲਬ ਲੋੜ ਨਹੀਂ ਸੀ।
ਤੇ ਕਿਉਂਕਿ ਮੈਂ ਵੈਸੇ ਘਰੋਂ ਦੇ ਹੀ ਕੰਮ ਕਰਦਾ ਹੁੰਦਾ ਟੈਟੂਸ ਦਾ, ਜਾਂ ਫਿਰ ਜੇ ਕੋਈ ਕਾਲਜ ਕਿਤੇ ਕੰਮ ਹੋਇਆ ਫੋਟੋਗ੍ਰਾਫੀ ਵੀਡੀਓਗ੍ਰਾਫੀ ਦਾ ਤਾਂ ਉਹ ਵੀ ਜਮ੍ਹਾਂ ਕੋਲ ਹੀ ਸੀਗਾ, ਤਾਂ ਉਹਨੀ ਕੋਈ ਖਾਸ ਲੋੜ ਤਾਂ ਨਹੀਂ ਸੀਗੀ, ਬਟ ਮੈਂ ਫਿਰ ਵੀ ਚਲੋ ਗੱਡੀ ਲਈ। ਤੇ ਜਿਵੇਂ ਕਿ ਮੈਂ ਦੱਸਿਆ ਮੈਨੂੰ ਉਨੀ ਨੌਲੇਜ ਸੀਗੀ ਨਹੀਂ ਗੱਡੀ ਦੀ, ਤੇ ਮੈਂ ਗੱਡੀ ਲੈ ਬੈਠਾ BMW, ਤੇ ਉਹ ਥੋੜ੍ਹਾ ਤੇ ਉਹ 2011 ਮਾਡਲ ਸੀ ਤੇ ਉਹ ਉਨੀ ਠੀਕ ਨਹੀਂ ਸੀਗੀ, ਲਾਈਕ ਮਕੈਨੀਕਲੀ ਉਹ ਉਨੀ ਠੀਕ ਨਹੀਂ ਸੀ।
ਵਾਹਿਗੁਰੂ। ਯਾਰ BMW 'ਚ ਬਹੁਤ ਇਸ਼ੂਜ਼ ਆਉਂਦੇ ਆ। ਆਪਣੇ ਮੇਰੇ ਕਜ਼ਨ ਕੋਲ ਆ, ਤੁਸੀਂ ਮੰਨੋਗੇ ਨਹੀਂ, ਪਹਿਲਾਂ ਉਹਦਾ ਕੁਛ ਹੋਇਆ ਕੁਛ, ਫਿਰ ਇੰਜਣ ਹੀ ਬੈਠ ਗਿਆ, $25,000 ਇੰਨਾ ਉਹਦੇ ਉੱਤੇ ਉੱਪਰੋਂ ਦੀ ਲੱਗ ਚੁੱਕਿਆ ਵਾ, ਜੇ ਯੂਜ਼ਡ ਲੈਂਦੇ ਹੋ ਤੁਸੀਂ।
ਹਾਂਜੀ। ਹੂੰ। ਹਾਂਜੀ, ਮੈਂ ਤਾਂ ਸੈਕਿੰਡ ਹੈਂਡ, ਲਾਈਕ ਉਹ ਗੱਡੀ ਮੈਂ ਕਾਫੀ ਸਸਤੇ ਵਿੱਚ ਹੀ ਲਈ ਸੀ, ਮੈਂ $4,500 ਦੀ ਲਈ ਸੀਗੀ ਉਹ।
ਫਿਰ ਤਾਂ ਠੀਕ ਆ। ਹਾਂ, ਪਰ ਉੱਤੇ ਕਾਫੀ ਲਵਾਤਾ ਉਹਨੇ।
ਤੇ ਨਹੀਂ, ਉੱਤੇ ਲਵਾਇਆ ਨਹੀਂ, ਜਦੋਂ ਮੈਨੂੰ ਲੱਗਾ ਕਿ ਇਹਨੇ ਲਵਾ ਦੇਣਾ ਮੈਂ ਉਦੋਂ ਉਹ ਐਕਸਚੇਂਜ ਕਰ ਦਿੱਤੀ। ਤੇ ਉਦੋਂ ਫਿਰ ਮੈਂ ਆਪਣੀ ਸੈਕਿੰਡ ਗੱਡੀ ਲਈ ਸੀ ਇਲਾਂਟਰਾ, ਤੇ ਉਹ ਵੀ ਮੈਂ ਥੋੜ੍ਹੇ ਟਾਈਮ ਤੱਕ ਚਲਾਈ। ਫਿਰ ਮੈਂ ਕੀਆ ਉਹ ਵੀ ਯੂਜ਼ਡ ਹੀ ਸੀ, ਉਹ 2008 ਮਾਡਲ ਸੀ ਸ਼ਾਇਦ।
ਉਹ ਨਵੀਂ ਲਈ ਸੀ, ਪੁਰਾਣੀ? ਓਕੇ
ਤੇ ਪਰ ਉਹ ਗੱਡੀ ਬਹੁਤ ਵਧੀਆ ਸੀਗੀ, ਕਿਉਂਕਿ ਇਹ ਗੱਡੀ ਦੀ ਇੱਕ ਤਾਂ ਮਾਈਲੇਜ ਬਹੁਤ ਲੋ ਸੀ, ਸਿਰਫ 1.5 ਲੱਖ ਕਿਲੋਮੀਟਰ ਚੱਲੀ ਹੋਈ ਸੀਗੀ, ਤੇ ਇੰਜਨ ਬਹੁਤ ਸਮੂਥ ਸੀ, ਬਹੁਤ ਠੀਕ ਸੀ। ਤੇ ਫਿਰ ਜਦੋਂ ਮੈਂ ਉਹ ਵੇਚੀ ਤਾਂ ਫਿਰ ਮੈਂ ਕੀਆ ਆਪਟੀਮਾ ਲਈ, ਕਿਉਂਕਿ ਇਹ ਗੱਡੀ ਥੋੜ੍ਹੀ ਲੁੱਕ ਵਾਈਜ਼ ਬਹੁਤ ਸੋਹਣੀ ਸੀਗੀ ਉਹ ਗੱਡੀ।
ਓਕੇ। ਹੁਣ ਤੁਸੀਂ ਗੱਡੀ ਰੱਖੀ ਹੋਈ ਆ?
ਨਹੀਂ, ਹੁਣ ਕੋਈ ਗੱਡੀ ਨਹੀਂ ਗੀ।
ਸਟੂਡੈਂਟ ਲਾਈਫ 'ਚ ਤੁਸੀਂ ਗੱਡੀ ਰੱਖੀ, ਹੁਣ ਰੱਖੀ, ਹੁਣ ਤੁਹਾਡੀ ਸਟੂਡੈਂਟ ਲਾਈਫ ਖਤਮ ਹੋ ਰਹੀ ਹੈ, ਹੁਣ ਰੱਖੀ ਨਹੀਂ ਹੋਈ।
ਸੋ ਗੱਡੀ ਵੇਚਣ ਦਾ ਮੇਰਾ ਰੀਜ਼ਨ ਇਹ ਸੀਗਾ ਕਿਉਂਕਿ ਇੱਕ ਤਾਂ ਇੱਥੇ ਇੰਸ਼ੋਰੈਂਸ ਬਹੁਤ ਹਾਈ ਆ, ਤੇ ਮੇਰਾ ਜਿੱਦਾਂ ਕਿ ਲਾਇਸੈਂਸ ਸੀਗਾ ਤਾਂ ਵੈਸੇ ਫੁੱਲ ਜੀ ਲਾਇਸੈਂਸ, ਪਰ ਲਾਇਸੈਂਸ ਮੈਂ ਨਵਾਂ ਹੀ ਲਿਆ ਸੀ ਇੱਥੇ ਆ ਕੇ।
ਹੂੰ।
ਮੇਰਾ 2 ਸਾਲ ਦਾ ਇੰਡੀਆ ਦਾ ਐਕਸਪੀਰੀਅੰਸ ਸੀਗਾ ਜੋ ਕਿ ਕਾਊਂਟ ਹੋ ਗਿਆ ਸੀ, ਤਾਂ ਫਿਰ ਮੈਨੂੰ ਈਜ਼ੀਲੀ ਆਪਣਾ ਫੁੱਲ ਜੀ ਮਿਲ ਗਿਆ ਸੀ ਬਹੁਤ ਜਲਦੀ। ਬਟ ਸਟਿਲ ਇੰਸ਼ੋਰੈਂਸ ਬਹੁਤ ਜ਼ਿਆਦਾ ਹਾਈ ਸੀਗੀ ਤੇ ਮੈਨੂੰ ਪਾਰਕਿੰਗ ਕੋਸਟ ਵੀ ਪੈ ਰਹੀ ਸੀ ਕਿਉਂਕਿ ਆਪਾਂ।
ਮੇਰਾ ਨੈਕਸਟ ਕੁਐਸਚਨ ਇਹ ਸੀਗਾ, ਤੁਸੀਂ ਅਪਾਰਟਮੈਂਟ 'ਚ ਪਾਰਕਿੰਗ ਤਾਂ ਕਈ ਵਾਰ ਇੱਕੇ ਹੁੰਦੀ ਹੈ, ਕਈ ਵਾਰ ਹੁੰਦੀ ਵੀ ਨਹੀਂ ਯੂਨਿਟਾਂ ਦੇ ਨਾਲ।
ਹਾਂਜੀ, ਇੱਥੇ ਲਾਈਕ ਜੋ ਮੇਰੀ ਪਾਰਕਿੰਗ ਰਹੀ ਆ, ਉਹ ਇੱਕ ਮਹੀਨੇ ਦੀ $180 ਸੀਗੀ, ਜੋ ਕਿ ਬਹੁਤ ਜ਼ਿਆਦਾ ਆ।
ਤੇ ਜਦੋਂ ਤੁਸੀਂ ਕਾਲਜ ਜਾਂਦੇ ਸੀ ਉਰੇ, ਮੈਂ ਦੇਖਿਆ ਕਾਲਜ ਯੂਨੀਵਰਸਿਟੀ, ਜਿਵੇਂ ਮੈਂ ਰਾਇਸਨ ਪੜ੍ਹਿਆ, ਤਾਂ ਉੱਥੇ ਜੇ ਉੱਥੇ ਵੀ ਪਾਰਕ ਕਰਨੀ ਆ, ਉੱਥੇ ਦੇ ਅਲੱਗ ਪੈਸੇ ਨੇ। ਤੁਹਾਡੇ ਸੀਗਾ?
ਹਾਂਜੀ, ਉੱਥੇ ਇੱਕ ਤਾਂ ਇੱਕ ਐਪ ਹੁੰਦੀ ਆ, ਹੋਂਕ ਐਪ, ਸਾਨੂੰ ਉਹੀ ਕਹਿੰਦੇ ਸੀ ਕਿ ਤੁਸੀਂ ਆਹ ਐਪ ਡਾਊਨਲੋਡ ਕਰੋ ਤੇ ਫਿਰ ਤੁਸੀਂ ਉੱਥੇ ਪੇ ਕਰ ਸਕਦੇ ਡੇਲੀ, ਜਾਂ ਫਿਰ ਇਹਨਾਂ ਦੇ ਸਮੈਸਟਰ ਵਾਈਜ਼ ਪਾਸਿਸ ਵੀ ਹੁੰਦੇ ਆ, ਬਟ ਐਕਸਪੈਂਸਿਵ ਹੁੰਦਾ, ਲਾਈਕ ਮੇਬੀ ਉਹ ਵੀ ਤੁਹਾਨੂੰ 150 200 ਡਾਲਰ ਤੋਂ ਘੱਟ ਨਹੀਂ ਮਿਲੂਗਾ।
ਪਾਸਿਸ ਹੁੰਦੇ, ਉਹੀ 10-20 ਡਾਲਰ ਤਾਂ ਪੈ ਹੀ ਜਾਂਦੀ ਹੈ ਪਾਰਕਿੰਗ ਉਰੇ।
ਹਾਂਜੀ।
180 ਤੁਸੀਂ ਪੇ ਕਰਦੇ ਸੀ ਅਪਾਰਟਮੈਂਟ 'ਚ ਰਹਿੰਦੇ ਹੋਏ?
ਹਾਂਜੀ, ਅਪਾਰਟਮੈਂਟ 'ਚ ਰਹਿੰਦੇ।
ਬੱਲੇ ਬੱਲੇ ਬੱਲੇ। ਫਿਰ ਇੰਸ਼ੋਰੈਂਸ ਕਿੰਨੀ ਕੁ ਸੀਗੀ?
ਇੰਸ਼ੋਰੈਂਸ ਮੇਰੀ ਸੀਗੀ ਕੁਛ 400 ਦੇ ਅਰਾਊਂਡ ਸੀ, ਉਹ ਵੀ ਥਰਡ ਪਾਰਟੀ ਸਭ ਤੋਂ ਮਿਨੀਮਮ ਜੋ ਹੋ ਸਕਦੀ ਸੀ ਉਹ ਸੀ।
ਥਰਡ ਪਾਰਟੀ ਦਾ ਐਂ ਹੁੰਦਾ ਵੀ ਜੇ ਇਹਦੀ ਗੱਡੀ ਠੁੱਕ ਗਈ ਤਾਂ ਇਹਨੂੰ ਇਹਦੀ ਗੱਡੀ ਦਾ ਕੁਝ ਨਹੀਂ ਮਿਲੂਗਾ, ਜਿਹੜਾ ਮੂਹਰੇ ਵਾਲਾ ਜਿਹਦੇ ਨੇ ਮਾਰੀ ਆ ਉਹਨੂੰ ਉਹਦੇ ਪੈਸੇ ਮਿਲ ਜਾਣਗੇ, ਹਨਾ?
ਹੂੰ। ਹਾਂਜੀ।
ਠੀਕ ਆ। ਸਸਤੀਆਂ ਗੱਡੀਆਂ ਦੀ ਆ ਲੋਕ ਮੋਸਟਲੀ ਜਿੱਦਾਂ ਇੰਨੇ ਪੈਸੇ ਪੇ ਕਰਦੇ ਆ, 5000 ਤੋਂ ਥੱਲੇ ਬਹੁਤ ਲੋਕ ਥਰਡ ਪਾਰਟੀ ਇੰਸ਼ੋਰੈਂਸ ਹੀ ਲੈਂਦੇ ਆ।
ਹੂੰ ਹੂੰ ਹਾਂਜੀ, ਕਿਉਂਕਿ ਮੈਂ ਫਸਟ ਪਾਰਟੀ ਪੁੱਛਿਆ ਸੀਗਾ ਇੱਕ ਵਾਰੀ, ਮੈਂ RBC bank ਤੋਂ ਇੱਕ ਵਾਰੀ ਕੋਟ ਮੰਗਿਆ ਸੀਗਾ ਤੇ ਉਹਨਾਂ ਨੇ ਮੈਨੂੰ ਯੂਜ਼ਡ ਗੱਡੀ ਦਾ, ਲਾਈਕ ਜੋ ਮੈਂ 4-5 ਹਜ਼ਾਰ ਡਾਲਰ ਦੀ ਹੀ ਗੱਡੀ ਲਈ ਆ, ਮੈਨੂੰ ਉਹ ਮਹੀਨੇ ਦਾ 700-800 ਡਾਲਰ ਦਾ ਦੱਸਦੇ ਪਏ ਸੀ, ਤੇ ਉਹ ਤਾਂ ਫਿਰ ਸਾਲ ਵਿੱਚ ਕਹਿ ਲਓ ਕਿ 8-9 ਹਜ਼ਾਰ ਮੈਨੂੰ ਪੈ ਜਾਣਾ ਸੀਗਾ, ਤੇ ਉਹਨੇ ਦੀ ਤਾਂ ਗੱਡੀ ਵੀ ਨਹੀਂ ਗਈ।
ਕੋਟ ਲਿਆ ਸੀਗਾ। ਬੱਲੇ ਬੱਲੇ। ਤੁਹਾਡਾ ਕੋਰਸ ਕਿਹੜਾ ਸੀਗਾ ਉਰੇ?
ਮੇਰਾ ਇੰਟਰਨੈਸ਼ਨਲ ਬਿਜ਼ਨਸ।
ਓਕੇ। ਕਿੰਨੇ ਕੁ ਆਪਣੇ ਪੰਜਾਬੀ ਸੀਗੇ ਉਹਦੇ ਵਿੱਚ?
ਉਹਦੇ ਵਿੱਚ ਪੰਜਾਬੀ ਕਾਫੀ ਸੀ ਵੈਸੇ ਤੇ, ਪਰ ਇੱਥੇ ਸੈਨੀਕਾ ਕਾਲਜ ਵਿੱਚ ਮਤਲਬ ਤੁਹਾਨੂੰ ਹਰ ਕੰਟਰੀ ਤੋਂ ਹੀ ਲੋਕ ਮਿਲਣਗੇ। ਇੱਥੇ ਚਾਈਨੀਜ਼ ਵੀ ਬਹੁਤ ਆ ਤੇ ਆਪਣੀ ਇੰਡੀਅਨਸ ਵੀ ਬਹੁਤ ਆ।
ਇਹ ਵੀਡੀਓ ਅਸੀਂ ਇਦਾਂ ਸੋਚੀ ਜੇ ਨਹੀਂ ਸੀਗੀ, ਰਾਈਟ ਅਵੇ ਬਣਾਤੀ। ਉਹ total monthly expense as a student ਤੁਹਾਡਾ ਇੱਧਰ ਨਾਰਥ ਯਾਰਕ ਟੋਰਾਂਟੋ ਵਾਲੇ ਏਰੀਆ ਦੇ ਵਿੱਚ ਰਹਿਣ ਦਾ ਕਿੰਨਾ ਕੁ ਆਉਂਦਾ ਸੀਗਾ?
ਫਿਲਹਾਲ ਜੇ ਮੈਂ ਗੱਲ ਕਰਾਂ ਜੋ ਮੇਰਾ ਹੁਣ ਮੰਥਲੀ ਐਕਸਪੈਂਸ, ਉਹਦੇ ਵਿੱਚ ਇੱਕ ਤਾਂ ਫੋਨ ਬਿਲਸ, ਤੇ ਮੈਂ ਫੋਨ ਸੀਗਾ ਖਰੀਦਿਆ ਮੈਂ ਜਦੋਂ ਇੱਥੇ ਆਇਆ ਸੀਗਾ, ਤੇ ਉਹ ਤੇ ਪਲੱਸ ਪਲਾਨ ਮੈਨੂੰ ਕਰੀਬ ਕਰੀਬ ਪੈ ਜਾਂਦਾ ਹੈ $100।
ਹੂੰ
ਤੇ ਉਸ ਤੋਂ ਬਾਅਦ ਮੇਰਾ ਰੈਂਟ ਜੋ ਕਿ 600-700 ਡਾਲਰ ਇੰਨਾ ਕੁ ਆ ਜਾਂਦਾ ਆ, ਤੇ ਹੋਰ ਉਸ ਤੋਂ ਇਲਾਵਾ ਪਹਿਲਾਂ ਤਾਂ ਮੇਰੇ ਤੋਂ ਗੱਡੀ ਵੀ ਸੀ, ਤਾਂ ਫਿਰ ਕਾਫੀ ਸੀਗਾ, ਬਟ ਕਮਿਊਟ ਦਾ ਕਿਉਂਕਿ ਕਾਲਜ ਜਮਾਂ ਕੋਲ ਆ ਤੇ ਮੇਰੇ ਤੋਂ ਇਲੈਕਟ੍ਰਿਕ ਸਕੂਟਰ ਆ।
ਹੂੰ ਕਮਿਊਟ ਦਾ? ਉਹ ਤੁਸੀਂ ਕੈਸ਼ ਤੇ ਚੱਕਿਆ ਸੀ ਜਾਂ?
ਉਹ ਮੈਂ ਆਨਲਾਈਨ ਮੰਗਾਇਆ ਸੀ Amazon ਤੇ।
ਓਕੇ।
ਤੇ ਕਾਫੀ ਇੰਟਰਸਟਿੰਗ ਚੀਜ਼ ਹੋਈ ਸੀ ਇੱਥੇ। ਐਕਚੁਅਲੀ ਮੈਂ ਯੂਜ਼ਡ ਮੰਗਾਇਆ ਸੀਗਾ ਉੱਥੇ, ਕਿਉਂਕਿ ਮੈਨੂੰ ਨਵਾਂ ਕੁਝ ਪੈ ਰਿਹਾ ਸੀ 1200 ਦਾ। ਮੈਂ ਐਕਚੁਅਲੀ ਵਧੀਆ ਵਾਲਾ ਸੀਗਾ ਮੰਗਾਇਆ, ਜਿਹਦੀ ਰੇਂਜ ਵੀ ਜ਼ਿਆਦਾ ਆ।
ਓਕੇ।
ਤੇ ਮੈਂ ਯੂਜ਼ਡ ਮੰਗਾਇਆ ਸੀ, ਉਹ ਮੈਨੂੰ 800-900 ਦਾ ਕੁਝ ਪਿਆ ਸੀਗਾ। ਤੇ ਬਟ ਜਦੋਂ ਆਇਆ, ਮੈਂ ਉਹ ਦੇਖ ਕੇ ਹੈਰਾਨ ਹੋ ਗਿਆ, ਕਿਉਂਕਿ ਉਹ ਨਿਊ ਹੀ ਸੀਗਾ, ਉਹਦੀ ਪੈਕਿੰਗ ਸਭ ਕੁਝ ਲਾਈਕ ਮੈਂ ਉਤਾਰੀ A to Z, ਪੂਰਾ ਨਵਾਂ ਨਿਕਲਿਆ, ਪਤਾ ਨਹੀਂ ਕਿੱਦਾਂ।
ਹੂੰ। ਤੇ ਵਧੀਆ ਚੱਲਿਆ ਹੁਣ ਤੱਕ?
ਹਾਂਜੀ, ਹੁਣ ਵੀ ਬਹੁਤ ਵਧੀਆ ਚੱਲਦਾ ਹੈ। ਤੇ ਜਿੱਦਾਂ ਕਿਸੇ ਆਸੇ-ਪਾਸੇ ਜਾਣਾ ਆ, ਹਨਾ, ਜਾਂ ਫਿਰ ਡਾਊਨਟਾਊਨ ਵੀ ਜੇ ਜਾ ਕੇ ਘੁੰਮਣਾ ਆ, ਤਾਂ ਉਸ ਤੋਂ ਬੈਸਟ ਹੋਰ ਕੁਛ ਨਹੀਂ ਗਾ। ਉੱਥੇ ਨਾ ਤਾਂ ਗੱਡੀ ਚੱਲਣੀ, ਹਨਾ, ਤੇ ਬੱਸੇ ਜਾਣਾ ਉੱਦਾਂ ਹੀ ਔਖਾ ਆ।
ਹੂੰ।
ਸੋ ਮੈਂ ਮੈਟਰੋ ਫੜਦਾ ਇੱਥੋਂ ਦੀ, ਉੱਥੇ ਜਾ ਕੇ ਤੇ ਬਾਕੀ ਸਕੂਟਰ ਤੇ ਬਹੁਤ ਮਜ਼ਾ ਆਉਂਦਾ ਚਲਾਉਣ।
ਹੋਰ ਕਿਹੜਾ ਖਰਚਾ ਹੁਣ ਤੁਹਾਡਾ? ਰੋਟੀ ਦਾ ਸੱਚ ਹੁਣ ਤੁਸੀਂ ਆਪ ਬਣਾਉਂਦੇ ਹੋ ਜਾਂ ਟਿਫਨ ਹੁਣ?
ਹਾਂਜੀ, ਫਿਰ ਹੁਣ ਆਪਾਂ ਜਿੱਦਾਂ ਕਿ ਘਰੇ ਜੋ ਵੀ ਆਪਾਂ ਹੁਣ ਰਹਿ ਰਹੇ ਆ ਸਾਰੇ, ਤੇ ਆਪਾਂ ਸਾਰੇ ਰਲ ਮਿਲ ਕੇ ਬਣਾ ਦਿੰਦੇ ਆ।
ਗਰੋਸਰੀ ਤਾਂ?
ਤੇ ਗਰੋਸਰੀ ਦਾ ਖਰਚਾ ਮੰਥਲੀ ਪਰ ਪਰਸਨ ਕਹਿ ਲਓ ਕਿ 300 ਦਾ ਤਾਂ ਆ ਹੀ ਜਾਂਦਾ ਆ।
300 ਤਾਂ ਮਿਨੀਮਮ ਆਉਣਾ ਹੀ ਜਾਂਦਾ।
ਹਾਂਜੀ, ਇੰਨਾ ਆ ਜਾਂਦਾ ਆ।
ਹੋਰ ਨਹੀਂ ਹੈਗਾ ਇਹ ਤੋਂ ਬਿਨਾਂ ਖਰਚਾ?
ਹੋਰ ਤਾਂ ਇਸ ਤੋਂ ਇਲਾਵਾ
ਹੇਅਰ ਕੱਟ ਦਾ ਉਰੇ ਕਿੰਨਾ ਦਿੰਦੇ ਤੁਸੀਂ?
ਹੇਅਰ ਕੱਟ ਦਾ ਮੇਰਾ $35 ਲੱਗਦਾ ਆ।
ਓਕੇ।
ਇੱਥੇ ਨਾਲ ਹੀ ਫੇਅਰਵਿਊ ਮਾਲ ਆ ਮੇਰੇ ਘਰ ਦੇ, ਤੇ ਉੱਥੇ ਮਤਲਬ ਕਿ ਜ਼ਿਆਦਾ ਟਾਈਮ ਨਹੀਂ ਲੱਗਦਾ ਤੇ ਉੱਥੇ ਅਪਾਇੰਟਮੈਂਟ ਵੀ ਉਦੋਂ ਹੀ ਮਿਲ ਜਾਂਦੀ, ਮੌਕੇ ਤੇ ਗਿਆ ਉਹ ਆ ਗਿਆ।
ਸੋ ਤੁਹਾਡਾ ਖਰਚਾ ਹੈਗਾ ਫਿਰ ਮੰਨ ਲਓ 1500 ਕਿੰਨਾ?
ਨਹੀਂ ਨਹੀਂ, 1500 ਬਹੁਤ ਜ਼ਿਆਦਾ ਆ। ਇਹ ਤਾਂ ਜਦੋਂ ਮੇਰੇ ਤੋਂ ਗੱਡੀ ਹੁੰਦੀ ਸੀ, ਉਦੋਂ ਮੇਰਾ 1500 ਤੋਂ 1800 ਆਉਂਦਾ ਸੀ।
ਸੋ 600 ਲਾ ਲਓ, 300 ਗਰੋਸਰੀ ਦਾ, 900 ਇਹ ਹੋ ਗਿਆ, 100 ਫੋਨ ਦਾ, 1000।
1000 ਦੇ ਆਸੇ-ਪਾਸੇ ਹੀ ਹੋਣਾ, 1000 ਤੋਂ ਤਾਂ ਉੱਤੇ ਬਿਲਕੁਲ ਨਹੀਂ ਹੋ ਸਕਦਾ, ਮਤਲਬ ਕਿ।
ਹੈਗਾ ਹੀ ਆ। ਚਲੋ ਲਾ ਲਓ ਵੀ ਹਾਂ 1000, ਫਿਰ ਵੀ ਠੀਕ ਆ ਯਾਰ।
ਹਾਂਜੀ, ਕਾਫੀ।
ਤੁਸੀਂ ਜਾਣ ਲੱਗੇ ਕਿਸੇ ਨੂੰ ਕੋਈ ਮੈਸੇਜ ਦੇਣਾ ਚਾਹੋਗੇ? ਮਤਲਬ ਇਹ ਵੀਡੀਓ ਇਦਾਂ ਨਹੀਂ ਸੀਗੀ ਵੀ ਇਸ ਤੁਹਾਨੂੰ ਸਕਿੱਲਸ ਦੱਸ ਰਹੇ ਆ ਵੀ ਕਿਹੜੀ ਕਿਹੜੀ ਤੁਸੀਂ ਸਿੱਖ ਕੇ ਆਓ, ਉਹਦੇ ਉੱਤੇ ਮੈਂ ਅਲੱਗ ਵੀਡੀਓ ਬਣਾਉਂਗਾ। ਵੈਸੇ ਬਹੁਤ ਵੀਡੀਓਜ਼ ਪਈਆਂ ਵੀ ਨੇ, ਪੈਂਦੀਆਂ ਵੀ ਰਹਿੰਦੀਆਂ ਨੇ। ਲੋਕੀ ਕਹਿੰਦੇ ਆ ਟ੍ਰੇਡ ਵਰਕ ਸਿੱਖਿਆ ਆਓ, ਵੈਲਡਿੰਗ ਸਿੱਖਿਆ ਆਓ, ਸੇਮ ਥਿੰਗ ਸਾਰੇ ਆਪਾਂ ਰਿਪੀਟ ਕਰਦੇ ਰਹਿੰਦੇ ਆ।
ਹੂੰ ਹੂੰ
ਤੇ ਥੋੜੀ ਜਿਹੀ ਅਲੱਗ ਸੀਗੀ, ਮੈਂ ਕਿਹਾ ਯਾਰ ਟੈਟੂ ਵਾਲੀ ਸਕਿੱਲ ਵੀ ਅਲੱਗ ਜੀ ਆ ਹੁਣ, ਪਰ ਉਰੇ ਟੈਟੂ ਆਰਟਿਸਟ ਵੀ ਬਹੁਤ ਹੋ ਰਹੇ ਨੇ।
ਹਾਂਜੀ, ਕਾਫੀ ਹੋ ਗਿਆ।
ਤੁਸੀਂ ਕੋਈ ਮੈਸੇਜ ਦੇਣਾ ਚਾਹੋਗੇ ਵੀ ਐਜ਼ ਅ ਸਟੂਡੈਂਟ ਜਿਹੜਾ ਕੋਈ ਆ ਰਿਹਾ, ਕੀ ਸੋਚ ਲੈ ਕੇ ਆਵੇ?
ਸੋ ਐਜ਼ ਅ ਸਟੂਡੈਂਟ ਮੈਂ ਇਹੀ ਕਹੂੰਗਾ ਕਿ ਜਦੋਂ ਤੁਸੀਂ ਇੱਥੇ ਆਉਣਾ ਆ ਤੇ ਫਿਰ ਆਪਣੇ ਖਰਚ ਤੁਸੀਂ ਘੱਟ ਤੋਂ ਘੱਟ ਰੱਖੋ। ਜਿੰਨੀ ਤੁਸੀਂ ਸੇਵਿੰਗ ਕਰ ਸਕਦੇ ਹੋ, ਤੁਸੀਂ ਓਨੀ ਸੇਵਿੰਗ ਕਰੋ। ਉੱਦਾਂ ਵੈਸੇ ਨੋਰਮਲੀ ਗੱਲ ਆ ਇਹ, ਜੋ ਕਿ ਹਰ ਕਿਸੇ ਨੂੰ ਪਤਾ ਹੁੰਦੀ ਆ, ਮਗਰ ਇੱਥੇ ਕਾਫੀ ਇੱਦਾਂ ਦੇ ਸਟੂਡੈਂਟਸ ਹੈਗੇ ਆ ਮੇਰੇ ਫਰੈਂਡ ਸਰਕਲ ਵਿੱਚ, ਜੋ ਕਿ ਹਰ ਵੀਕਐਂਡ ਪਾਰਟੀਸ ਕਰਨ ਜਾਂਦੇ ਆ, ਖੁੱਲ੍ਹੇ ਪੈਸੇ ਉਡਾਉਂਦੇ ਆ ਤੇ ਬਾਅਦ ਵਿੱਚ ਫਿਰ ਉਹ ਸ਼ਿਫਟਾਂ ਪਿੱਛੇ ਮਰਦੇ ਆ ਜਾਂ ਹਨਾ, ਤੇ ਉਹ ਵਾਲੀ ਚੀਜ਼ ਹੁੰਦੀ ਆ, ਹਨਾ।
ਔਖਾ ਹੋ ਜਾਂਦਾ।
ਤਾਂ ਫਿਰ ਸਭ ਕੁਝ ਦੇਖ ਕੇ ਚਲੋ ਤੁਸੀਂ ਇੱਥੇ, ਕਿਉਂਕਿ ਇੱਥੇ ਤੁਹਾਨੂੰ ਸਾਂਭਣ ਵਾਲਾ ਵੀ ਕੋਈ ਨਹੀਂ ਗਾ, ਇੱਥੇ ਤੁਸੀਂ ਖੁਦ ਹੀ ਆਪਣੇ ਆਪ ਨੂੰ ਸਾਂਭਦੇ ਆ।
ਬਾਕੀ ਕਈ ਲਾਈਕ ਪਿੱਛੋਂ ਵੀ ਅਮੀਰ ਹੀ ਹੁੰਦੇ ਆ, ਉਹਨਾਂ ਲਈ ਥੋੜਾ ਸੌਖਾ ਹੋ ਜਾਂਦੀਆਂ ਨੇ ਚੀਜ਼ਾਂ।
ਉਹ ਤਾਂ ਫਿਰ ਜੋ ਮਰਜ਼ੀ ਕਰੀ ਜਾਣ।
ਸੋ ਇਹ ਸੀਗੀ ਜੀ ਅੱਜ ਦੀ ਵੀਡੀਓ। ਇਹ ਥੋੜੀ ਇਦਾਂ ਰਾਹ ਕਾਟੀ ਅਸੀਂ ਬਣਾਤੀ ਸੀਗੀ। ਅਸੀਂ ਕਿਹਾ ਚਲੋ ਉਰੇ ਆਏ ਸੀ, ਮੈਂ ਕਿਹਾ ਬਾਈ ਮਿਲਿਆ ਤਾਂ ਵੀਡੀਓ ਬਣਾ ਲੈਂਦੇ ਆ, ਅਲੱਗ ਜੀ ਸਕਿੱਲ ਸੀ। ਬਾਕੀ ਮਿਲਾਂਗੇ ਆਪਾਂ ਤੁਹਾਨੂੰ ਅਗਲੀ ਵੀਡੀਓ ਵਿੱਚ, ਤਦ ਤੱਕ ਸਾਰਿਆਂ ਨੂੰ ਲਵ you, take care ਤੇ ਬਾਏ, ਸਤਿ ਸ਼੍ਰੀ ਅਕਾਲ ਜੀ।